ਪੰਜਾਬ ਨੂੰ ਹੜ੍ਹਾਂ ਦੀ ਮਾਰ ਬਹੁਤ ਬੁਰੀ ਤਰ੍ਹਾਂ ਪਈ ਆ ਪਹਿਲਾਂ ਵੀ ਪਈ ਆ ਔਰ ਇਸ ਵਾਰ ਜਿਹੜੀ ਮਾਰ ਪਈ ਆ ਸਰ ਮੈਂ 1980 ਡਾਕਟਰੀ ਪਾਸ ਕਰਕੇ ਇਹ ਸੇਵਾ ਸ਼ੁਰੂ ਕੀਤੀ ਸੀ 1980 ਵਿੱਚ ਛੜ ਆਏ ਸੀ ਮੈਂ 88 ਦੇ ਅੜਾ ਚ ਵੀ ਕੰਮ ਕੀਤਾ 93 ਦੇ ਵਿੱਚ ਵੀ ਕੰਮ ਕੀਤਾ ਔਰ 23 ਦੇ ਵਿੱਚ ਔਰ 25 ਦੇ ਵਿੱਚ ਵੀ ਸਰ ਇਸ ਵੇਲੇ ਮੈਂ ਪਿਛਲੇ 1 ਮਹੀਨੇ ਤੋਂ ਸੱਤ ਜਿਹੜੇ ਸਾਡੇ ਜ਼ਿਲ੍ਹੇ ਹੈਗੇ ਆ ਬਾਰਡਰ ਦੇ ਉਹਨਾਂ ਦੇ ਉੱਤੇ ਰਿਹਾ ਮੈਂ ਲਗਾਤਾਰ ਸਾਰੇ ਪਿੰਡਾਂ 'ਚ ਗਿਆ ਸਰ ਗਨੀਮਤ ਇਹ ਸੀ ਕਿ ਅਸੀਂ 2023 ਦੇ ਹੜ੍ਹਾਂ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਇੱਕ ਕਮੇਟੀ ਬਣਾ ਕੇ ਸਟੇਟ ਦੇ ਲੈਵਲ ਦੇ ਉੱਤੇ ਜਿਹਦੇ ਵਿੱਚ ਹੈਲਥ ਮਿਨਿਸਟਰ ਔਰ ਅਰਬਨ ਤੇ ਰੂਰਲ ਲੋਕਲ ਬਾਡੀਜ਼ ਐਨੀਮਲਸ ਬੈਂਡਰੀ ਇਹ ਕਮੇਟੀ ਬਾਈ ਸਿਕਸ ਸੀਡਿੰਗ ਗਰੁੱਪ ਉਹ ਹਰ ਸਾਲ ਐਡਵਾਂਸ ਤਿਆਰੀ ਕਰਕੇ ਅਸੀਂ ਇਸ ਵਾਰ ਇਹ ਵੀ 818 ਟੀਮਾਂ ਬਣਾਈਆਂ ਸੀ ਜਿਹਦੇ ਵਿੱਚ 458 ਰੈਪਿਡ ਰਿਸਪੌਂਸ ਟੀਮ ਤੇ 360 ਮੋਬਾਈਲ ਮੈਡੀਕਲ ਟੀਮਸ ਸਰ ਜਦੋਂ 12 ਤਿਕ ਨੂੰ ਪਾਣੀ ਹੜਾ ਆਣਾ ਸ਼ੁਰੂ ਹੋਇਆ ਉਸੇ ਦਿਨ ਸਾਡੀਆਂ ਟੀਮ ਐਕਟਿਵ ਹੋ ਗਈਆਂ ਸੀ 18 ਅਗਸਤ ਨੂੰ ਸਾਡਾ ਜਿਹੜਾ ਇੱਕ ਲੱਖ ਵਰਿਆਂ ਪਿੰਡ ਹੈ ਜਿਹੜਾ ਬੋਪਰ ਤੋਂ ਪਹਿਲਾਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਉੱਥੇ ਸਕੂਲ ਦੇ ਵਿੱਚ ਅਸੀਂ ਆ ਪੜਾਹ ਹਸਪਤਾਲ ਵੀ ਬਣਾ ਦਿੱਤਾ ਸੀ ਵਟਰਨਰੀ ਦਾ ਹਸਪਤਾਲ ਬਣ ਗਿਆ ਸੀ ਉੱਥੇ ਫੀਡ ਵੀ ਪਹੁੰਚ ਗਈ ਸੀ ਇਹ ਜਿਹੜੀ ਦੂਰ ਅੰਦੇਸ਼ੀ ਸੀ ਮੁੱਖ ਮੰਤਰੀ ਸਾਹਿਬ ਦੇ ਹੋਰ ਸਾਡੇ ਕੰਮ ਆਈ ਸਰ ਉੱਥੋਂ ਤੋਂ ਲੈ ਕੇ ਹੁਣ ਤੱਕ 4740 ਕੈਂਪ ਲੱਗਿਆ ਜਿਹਦੇ ਵਿੱਚ ਤਕਰੀਬਨ 2.5 ਲੱਖ ਲੋਕਾਂ ਨੂੰ ਦਵਾਈ ਮਿਲੀ ਆ ਬਹੁਤ ਸਾਰੇ ਲੋਕਾਂ ਨੂੰ ਸਕਿਨ ਇਨਫੈਕਸ਼ਨ ਤੋਂ ਹੋਇਆ ਬੁਖਾਰ ਹੋਇਆ ਗੈਸਟ੍ਰੋਐਂਟਾਈਟਸ ਡਾਇਰੀਆ ਹੋਇਆ ਉਹਨਾਂ ਲੋਕਾਂ ਦੇ ਤਕਰੀਬਨ ਤਕਰੀਬਨ ਜਿਹੜੇ ਕੁੱਲ ਮਿਲਾ ਕੇ ਆ ਗਿਆ ਇਹ 20000 20-25000 ਲੋਕਾਂ ਨੂੰ ਜਿਹੜਾ ਸੀ ਉਹਨਾਂ ਦਾ ਇਲਾਜ ਕੀਤਾ ਗਿਆ ਕੋਈ ਮੇਜਰ ਆਊਟਬ੍ਰੇਕ ਨਹੀਂ ਹੋਣ ਦਿੱਤੀ ਗਈ ਇਸ ਦੇ ਨਾਲ ਨਾਲ ਸਰ 170 ਸਾਡੀਆਂ ਐਮਬੂਲੈਂਸੀ ਬਾਕੀ ਸਾਡੀਆਂ ਜਿਹੜੀਆਂ 108 ਵਾਲੀਆਂ ਸਰ ਇਹਦੇ ਨਾਲ ਨਾਲ ਮੋੱਖ ਮੰਤਰੀ ਸਾਹਿਬ ਦੇ ਜਦੋਂ ਇਹ ਖੁਦ ਫੀਲਡ ਦੇ ਵਿੱਚ ਗਏ ਸਾਡੇ ਸਾਰੇ ਮੰਤਰੀ ਸਾਰੇ ਐਮ ਐਲ ਏ ਸਾਰੇ ਅਫਸਰ ਇਸ ਵੇਲੇ ਸਮਾਂ ਇਹ ਨਹੀਂ ਹੈ ਪੰਜਾਬ ਦੇ ਲੋਕਾਂ ਦੇ ਜਖਮ ਹਲੇ ਆ ਛੱਟ ਤਾਜੀ ਹੈ ਬਹੁਤ ਭੈੜੀ ਹੈ ਡੂੰਗੀ ਹੈ ਇਸ ਵੇਲੇ ਲੋੜ ਹੈ ਕਿ ਇਸ ਤੋਂ ਪਹਿਲਾਂ ਆਪਰੇਸ਼ਨ ਸੰਦੂਰ ਹੋਇਆ ਸੀ ਸਾਰੇ ਪੰਜਾਬੀ ਮੋਦੀ ਜੀ ਦੇ ਨਾਲ ਖੜੇ ਸੀ ਐਸ ਵੇਲੇ ਪੰਜਾਬ ਪੰਜਾਬੀਅਤ ਪੰਜਾਬ ਨੂੰ ਬਚਾਉਣ ਦੀ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਗੱਲ ਹੈ ਐਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਭਗਵੰਤ ਮਾਨ ਨਾਲ ਖੜਨ ਦੀ ਲੋੜ ਹੈ ਸਭ ਇੱਕ ਇੱਕ ਓੰਕਾਰ ਦੇਰਾਬਾਬਾ ਨਾਨਕ ਇੱਕ ਹੋਣ ਦੀ ਲੋੜ ਹੈ ਸਾਨੂੰ ਸਰ ਇਹ ਲਗਾਤਾਰ ਜਿਹੜੇ ਸਾਡੇ ਉਪਰਾਲੇ ਸੀ ਔਰ ਮੈਂ ਸਲਾਹਾ ਕਰਦਾ ਕਿ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਉਹਨਾਂ ਨੇ ਸਾਨੂੰ ਗੁਰਦਾਸਪੁਰ ਅੰਮ੍ਰਿਤਸਰ ਸਰ ਸਾਡੀਆਂ ਜਿੰਨੀਆਂ ਐਂਬੂਲੈਂਸ ਸੀ 356 ਉਹਨਾਂ ਨੇ 250 ਐਂਬੂਲੈਂਸਾਂ ਨੂੰ ਹੋਰ ਦਿੱਤੀਆਂ ਦਵਾਈਆਂ ਦਿੱਤੀਆਂ ਡਾਕਟਰਾਂ ਨੇ ਖੁਦ ਜਾ ਕੇ ਸੇਵਾ ਕੀਤੀ ਮੈਡੀਕਲ ਕਾਲ ਜਾ ਕੇ ਲੋਕਾਂ ਨੇ ਜਾ ਕੇ ਸੇਵਾ ਕੀਤੀ ਮੁੱਖ ਮੰਤਰੀ ਸਾਹਿਬ ਨੇ ਖੁਦ ਮੈਨੂੰ ਫੋਨ ਕਰਕੇ ਕਿਹਾ ਕਿ ਡੋਟ ਸਾਹਿਬ ਜਿਹੜੇ ਰਾਵੀ ਦੇ ਪਾਰ ਪਿੰਡ ਹੈ ਜੀ ਉਹਨਾਂ ਦੇ ਵਿੱਚ ਜਿਹੜੇ ਲੋਕ ਆ ਕੱਟ ਹੋ ਗਏ ਸੀ ਬਿਲਕੁਲ ਉਹਨਾਂ ਨੂੰ ਉਸ ਪਾਰ ਪਿੰਡ ਕਹਿੰਦੇ ਆ ਸਰ ਉਹਦੇ ਵਿੱਚ ਦੋ ਪਿੰਡ ਕਟਾਰੂ ਚੱਕ ਜੀ ਦੇ ਆ ਨਸਿਆਣ ਤੇ ਕਜਲਾ ਬਾਕੀ ਪਿੰਡ ਜਿਹੜੇ ਹੈਗੇ ਆ ਉਹ ਦੀਨਾਨਗਰ ਚ ਪੈਂਦੇ ਆ ਸਰ ਉਹਨਾਂ ਪਿੰਡਾਂ ਦੇ ਵਿੱਚੋਂ ਨੌ ਪ੍ਰੈਗਨੈਂਟ ਲੇਡੀ ਸੀ ਉਹਨਾਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਜਾ ਕੇ ਸਾਰਿਆਂ ਦਾ ਸਾਡੀਆ ਟੀਮਾਂ ਉਸ ਗਸ਼ਿੰਗ ਵਾਟਰ ਦੇ ਵਿੱਚੋਂ ਦੀ ਗਈਆਂ ਮੈਂ ਵੀ ਗਿਆ ਉੱਥੇ ਮੈਂ ਡੀਸੀ ਨੂੰ ਕਿਹਾ ਮੈਂ ਜਾਣਾ ਕਹਿੰਦਾ ਰੋਸ ਸਾਹਿਬ ਤੁਸੀਂ ਨਾ ਜਾਓ ਮੇਰੀਆ ਟੀਮਾਂ ਗਈਆਂ ਕਹਿੰਦੇ ਸਾਨੂੰ ਸਾਨੂੰ ਪ੍ਰੋਬਲਮ ਆਈ ਜੇ ਤੁਸੀਂ ਜਾਓਗੇ ਮੈਂ ਕਿਹਾ ਜੀ ਮੈਂ ਬਿਲਕੁਲ ਨਹੀਂ ਜਾਂਦਾ ਲੋਕਾਂ ਨੂੰ ਸੇਵਾ ਮਿਲਣੀ ਚਾਹੀਦੀ ਆ ਸਾਡੀਆਂ ਟੀਮਾਂ ਗਈਆਂ ਲੇਡੀਜ਼ ਨੂੰ ਲਿਆ ਕੇ ਚਾਰ ਲੇਡੀਜ਼ ਦੀ ਡਿਲੀਵਰੀ ਕਰਾ ਕੇ ਉਹਨਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ ਜਿੱਥਾ ਬੱਚਾ ਦੋਨੇ ਠੀਕ ਹੱਸ 28 ਔਰਤਾਂ ਦਾ ਸਰ ਫਿਰੋਜ਼ਪੁਰ ਦੇ ਵਿੱਚ ਸੀਐਮ ਸਾਹਿਬ ਨੇ ਅਪਰੀਸ਼ੀਏਟ ਕੀਤਾ ਸ਼ਾਬਾਸ਼ੀ ਦਿੱਤੀ ਐਸੋਲੇ ਸਾਡੇ ਐਮਪਲਾਈਜ਼ ਨੂੰ ਸ਼ਾਬਾਸ਼ ਦੇਣ ਦੀ ਲੋੜ ਹੈ ਇਹਦੇ ਵਿੱਚ ਸਰ ਜਿਹੜਾ ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਸਰ ਚਾਰ ਲੇਡੀਆਂ ਜਿਹੜੀਆਂ ਸੀਗੀਆਂ ਜਿਹੜੀਆਂ ਪਾਣੀ ਨਾਲ ਘਿਰ ਗਈਆਂ ਸੀ ਚੰਗੜਪੈਣੀ ਮੁਹਾਰ ਜਮਸ਼ੇਰ ਉਹਨਾਂ ਨੂੰ ਲਿਆ ਕੇ ਪਹਿਲਾਂ ਐਂਬੂਲੈਂਸ ਤੇ ਪਹਿਲਾਂ ਜਿੱਥੇ ਦਾ ਐਂਬੂਲੈਂਸ ਚ ਉਸ ਤੋਂ ਬਾਅਦ ਟਰੈਕਟਰ ਉਸ ਤੋਂ ਬਾਅਦ ਬੇੜੀਆਂ ਤੇ ਲਿਆ ਕੇ ਕੱਢ ਕੇ ਲੈ ਕੇ ਆਏ ਉਹਨਾਂ ਨੂੰ ਸਰ 23 ਪੇਸ਼ੈਂਟ ਜਿਨ੍ਹਾਂ ਦੇ ਸੱਪ ਲੜ ਗਿਆ ਸੀ ਉਹਨਾਂ ਨੂੰ ਲਿਆ ਕੇ ਮੈਡੀਕਲ ਕਾਲ ਆਇਆ ਮੈਟ ਕਰਾਇਆ ਔਰ ਉਹਨਾਂ ਦੇ ਵਿੱਚੋਂ ਸਿਰਫ ਦੋ ਮੌਤਾਂ ਹੋਈਆਂ ਉਹ ਵੀ ਉਹ ਹੋਈਆਂ ਜਿੱਥੇ ਬਹੁਤ ਲੇਟ ਸਾਨੂੰ ਪਤਾ ਲੱਗਿਆ 104 ਨੰਬਰ ਦਿੱਤਾ ਵੀ 104 ਨੰਬਰ ਤੇ ਕਾਲ ਕਰੋ 10 ਮਿੰਟ ਚ ਤੁਹਾਨੂੰ ਕਾਲ ਆ ਜਾਏਗੀ 25-30 ਮਿੰਟ ਦੇ ਵਿੱਚ ਸਾਡੇ ਕੋਲੇ ਐਂਬੂਲੈਂਸ ਤੇ ਤੁਹਾਡੇ ਕੋਲੇ ਮੈਡੀਕਲ ਏਡ ਪਹੁੰਚ ਜਾਏਗੀ ਚਾਹੇ ਤੁਹਾਡੇ ਕੋਲੇ ਪਹੁੰਚੇ ਇੱਕ ਸਰ ਐਨਡੀਟੀਵੀ ਨੇ ਪ੍ਰਾਈਮੇਸ਼ੀਆ ਜਿੰਨੇ ਆਪਣੇ ਪੰਜਾਬੀ ਦੇ ਚੈਨਲ ਹਨ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਫਲਾਨੀ ਜਗ੍ਹਾ ਤੇ ਬੰਦਾ ਫਸਿਆ ਹੋਇਆ ਇੱਕ ਬੱਚਾ ਫਸਿਆ ਹੋਇਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਇਹਨਾਂ ਨੇ ਟਵੀਟ ਵੀ ਕੀਤਾ ਮੈਨੂੰ ਕਿਹਾ ਕਿ ਡਾਕਟਰ ਸਾਹਿਬ ਇੱਕ 8 ਸਾਲ ਦਾ ਬੱਚਾ ਜਿਹੜਾ ਜਿਹਦੇ ਗੁਰਦੇ ਖਰਾਬ ਹੋਇਆ ਫਸਿਆ ਹੋਇਆ ਪ੍ਰਿੰਟ ਦੇ ਵਿੱਚ ਉਹਨੂੰ 3 ਘੰਟੇ ਦੇ ਵਿੱਚ ਲਾ ਕੇ ਗਵਰਨਮੈਂਟ ਮੈਡੀਕਲ ਕਾਲਜ ਹਮਰੇ ਸਰ ਦੇ ਵਿੱਚ ਅਡਮਿਟ ਕੀਤਾ ਉੱਥੇ ਸਟੇਬਲਾਈਜ਼ ਕਰਕੇ ਉਹਨੂੰ ਪੀਜੀਏ ਸ਼ਿਫਟ ਕੀਤਾ ਸਰ ਸਰ ਜਦੋਂ ਆਪਰੇਸ਼ਨ ਸੰਦੂਰ ਆਇਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਪਣੇ ਡਾਕਟਰ ਸਾਹਿਬ ਜਿਹੜੇ ਆਪਣੇ ਜਿਹੜੇ ਬੰਦਿਆਂ ਤੇ ਆਪਣੇ ਡਰੋਨ गिर ਗਈ ਸੀ ਫਿਰੋਜ਼ਪੁਰ ਦੇ ਵਿੱਚ ਕਦੇ ਇਹਦਾ ਇਲਾਜ ਕਿੱਦਾਂ ਹੋਵੇਗਾ ਮੈਂ ਕਹਾਂ ਜੀ ਇਹ ਫ੍ਰੈਸਟਾ ਚ ਕਵਰ ਨਹੀਂ ਹੁੰਦਾ ਇਹਨਾਂ ਨੇ ਖੜੇ ਪੈਰ ਉਹਨੂੰ ਚੇਂਜ ਕੀਤਾ ਜ ਕਿ ਰੋਡ ਵਿਕਟਮਸ ਦੇ ਨਾਲ ਨਾਲ ਵਿਕਟਮਸ ਆਫ ਵਾਇਲੈਂਸ ਵਿਕਟਮਸ ਆਫ ਔਰ ਵਿਕਟਮਸ ਆਫ ਟੈਰਰਿਸਟ ਵਾਇਲੈਂਸ ਇਹ ਵੀ ਕਵਰ ਹੋਣਗੇ ਫਰਿਸ਼ਤੇ ਸਕੀਮ ਜੋ ਉਹ ਕਾਨੂੰਨ ਨੂੰ ਚੇਂਜ ਕੀਤਾ ਔਰ ਉਹਦਾ ਇਲਾਜ ਕਰਾਇਆ ਗਿਆ ਉਹਨਾਂ ਦੀ ਅਸੀਂ ਜਾਨ ਦੀ ਬਚਾ ਸਕੇ ਦੇਖਣ ਜਦੋਂ ਸਾਡੇ ਪ੍ਰਧਾਨ ਮੰਤਰੀ ਆਏ ਉਹਨਾਂ ਨੂੰ ਉਸ ਵੇਲੇ ਵੀ ਫਰਸਤ ਨਹੀਂ ਸੀ ਉਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ ਜਿੱਥੇ ਡਰੋਨਾਂ ਗਿਰਦੀਆਂ ਸੀ ਸਰ ਇਹ ਉਹੀ ਬੰਦਿਆ ਜਿਹੜੇ ਸਾਡੇ ਕਰਮਚਾਰੀ ਆ ਸਾਡੇ ਆਸ਼ਾ ਵਰਕਰ ਸਾਡੇ ਸੀਐਚਓ ਨਰਸਾਂ ਐਨਐਮ ਡਾਕਟਰ ਸਾਡੇ ਜਿਹੜੇ ਇਹਨਾਂ ਇਹਨਾਂ ਜਿਹੜੇ ਜਿਹੜੇ ਬੇੜੀਆਂ ਤੇ ਜਾ ਕੇ ਲੋਕਾਂ ਨੂੰ ਸੇਵਾ ਦੇ ਰਹੇ ਸੀ ਪਹਿਲਾਂ ਉੱਥੇ ਮੋਟਰ गिर ਰਹੇ ਸੀ ਬੰਬ गिर ਰਹੇ ਸੀ ਡਰੋਨਾਂ गिर ਰਹੀਆਂ ਸੀ ਉਹਦੇ ਵਿੱਚ ਸੇਵਾ ਦੇ ਰਹੇ ਸੀ ਸਰ ਅਸੀਂ ਮੈਂ ਦੋ ਚਿੱਠੀਆਂ ਲਿਖਿਆ ਜੂਨਰ ਅਰਥ ਮਿਸਟਰ ਨੂੰ ਕਿ ਸਾਨੂੰ ਕੋਈ 2050 ਐਂਬੂਲੈਂਸ ਤੁਸੀਂ ਵੀ ਦੇ ਦਿਓ ਇਹ ਵਰਕਰਸ ਨੂੰ ਹਾਈ ਰਿਸਕ ਏਰੀਆ ਅਲਾਨਸ ਮਿਲਦਾ ਹੁੰਦਾ ਸੀ ਉਹ ਹਾਈ ਰਿਸਕ ਏਰੀਆ ਅਲਾਨਸ ਇਹਨਾਂ ਨੇ ਬੰਦ ਕਰਤਾ 2021 ਦੇ ਵਿੱਚ ਇਹ ਮੁੱਦੇ ਆ ਸਾਡੇ ਸਾਡੇ ਜਿਹੜੇ ਵਰਕਰ ਉੱਥੇ ਕੰਮ ਕਰਦੇ ਆ ਚਾਹੇ ਸਿਹਤ ਮਹੱਕਮੇ ਦੇ ਆ ਬਟਰਨਟੀ ਦੇ ਜਿਹੜੇ ਵੀ ਬਾਰਡਰ ਤੇ ਕੰਮ ਕਰਦੇ ਆ ਉਹਨਾਂ ਨੂੰ ਬਾਰਡਰ ਏਰੀਆ ਦਾ ਹਾਈ ਰਿਸਕ ਕਲਾਸ ਮਿਲਦਾ ਉਹਦਾ ਸਾਨੂੰ ਮਿਲਣਾ ਚਾਹੀਦਾ ਆਸ਼ਾ ਵਰਕਰ ਨੇ ਕੱਲੇ-ਕੱਲੇ ਘਰ ਜਾ ਕੇ ਸਰ ਸੀਐਮ ਸਾਹਿਬ ਨੇ ਮੈਨੂੰ ਇੱਕ ਲਿਸਟ ਭੇਜੀ 2303 ਪਿੰਡਾਂ ਦੇ ਜਿਹੜੇ ਡੁੱਬ ਗਏ ਆ ਜਿਹੜੇ ਪਿੰਡ ਉਹਨਾਂ ਦੀ ਲਿਸਟ ਫੜਾਈ ਉਹਨਾਂ ਦੇ ਵਿੱਚ ਸਪੈਸ਼ਲ ਕੈਂਪ ਲੱਗੇ ਸਰ 4,86,000 ਦੀ ਓਪੀਡੀ ਕੀਤੀ ਸਾਰੇ ਘਰਾਂ ਦੇ ਵਿੱਚ ਗਏ ਸਾਰੇ ਪਿੰਡਾਂ ਦੇ ਵਿੱਚ ਸਪਰੇਅ ਹੋਇਆ ਸਾਰੇ ਪਿੰਡਾਂ ਦੇ ਵਿੱਚ ਕਮਿਊਨੀਕੇਸ਼ਨ ਹੋਈ ਡੈਂਗੀ ਨਹੀਂ ਫੈਲਣ ਦਿੱਤਾ ਸਰ 23 ਦੇ ਵਿੱਚ 5000 ਕੇਸ ਹੋਏ ਸੀ ਇਸ ਵਾਰ 1000 ਕੇਸ ਹੋਇਆ ਸਰ ਗੱਲ ਸਿਰਫ ਇੰਨੀ ਨਹੀਂ ਹੈ ਜੀ ਹੁਣ ਤਾਂ ਚਲੇ ਗਏ ਆਪਣੇ ਬੋਲਚੇ ਰਾਣਾ ਜੀ ਇਹ ਕਹਿੰਦੇ ਸੀ ਹੜ੍ਹ ਕਿਉਂ ਆਏ ਗੱਲ ਹੋ ਗਈ ਖੱਡਾਂ ਦੀ ਉਹ ਵੀ ਪ੍ਰੋਬਲਮ ਹੈ ਗੱਲ ਹੋ ਗਈ ਦਰਾਵਾਂ ਦੀ ਉਹ ਵੀ ਪ੍ਰੋਬਲਮ ਹੈ ਡੈਮਾਂ ਦੀ ਵੀ ਪ੍ਰੋਬਲਮ ਹੈ ਸਾਡੇ ਵਿੱਚ ਕੋਈ ਕਮੀਆਂ ਪੇਸ਼ੀ ਹੋ ਸਕਦੀ ਆ ਗੱਲ ਸਿਰਫ ਇੰਨੀ ਨਹੀਂ ਆ ਸਰ ਗੱਲ ਇਹ ਆ ਵੀ ਇਹਨਾਂ ਦਾ ਉੱਪਰ ਕਾਂਗਰਸ ਦੀ ਸਰਕਾਰ ਹੈ ਉੱਪਰ ਹਿਮਾਚਲ ਦੇ ਵਿੱਚ 145 ਸਰ 145 ਲੈਂਡਸਲਾਈਡ ਹੋਇਆ ਉੱਥੇ ਹੁਣ ਪਾਣੀ ਨਹੀਂ ਆਉਂਦਾ ਗਾਧ ਆਂਦੀ ਆ ਹੁਣ ਇਹ ਡੈਮ ਵੀ ਡੈਮੇਜ ਹੋ ਜਾਣਗੇ ਰਿਵਰ ਵੀ ਡੈਮੇਜ ਹੋ ਜਾਣਗੇ ਨਹਿਰਾਂ ਵੀ ਜਾਮ ਹੋ ਜਾਣਗੀਆਂ ਤੁਹਾਡੀਆਂ ਇਹ ਵਰਤਾਰਾ ਕਿਉਂ ਹੋ ਰਿਹਾ 45 ਕਰੋੜ ਵਾਸਟ ਹੋਇਆ ਜੇ ਕਦੇ ਕਦਾ ਹੁੰਦਾ ਸੀ ਉਤਰਾਖੰਡ ਰੋੜਦੇ ਪਏ ਆ ਜੀ ਇਹ ਡੀ ਫੋਰੈਸਟੇਸ਼ਨ ਦਾ ਇਸ਼ੂ ਹੈ ਸਰ ਇਹ ਗਲੋਬਲ ਇਸ਼ੂ ਹੈ ਟੈਕਸਾਸ ਦੇ ਵਿੱਚ ਛੜ ਆਏ ਆ ਚਾਈਨਾ ਛੜ ਆਏ ਆ ਇਹ ਕੋਈ ਲੋਕਲ ਪੰਜਾਬ ਦੀ ਪ੍ਰੋਬਲਮ ਨਹੀਂ ਹੈ ਗਲੋਬਲ ਇਸ਼ੂਸ ਆ ਜਿਹੜੇ ਬੰਦੇ ਇਸ ਹਾਲ ਚ ਬੈਠੇ ਉਹਨਾਂ ਦਾ ਗਲੋਬਲ ਪਰਸਪੈਕਟਿਵ ਹੋਣਾ ਚਾਹੀਦਾ ਦੇ ਹਾਊ ਟੂ ਥਿੰਕ ਗਲੋਬਲੀ ਹੈਵ ਅ ਨੈਸ਼ਨਲ ਪ੍ਰਸਪੈਕਟਿਵ ਦੈਨ ਐਕਟ ਲੋਕਲੀ ਤਾਂ ਆਪਾਂ ਕਾਮਯਾਬ ਹੋਵਾਂਗੇ ਕਹਿੰਦੇ ਖੱਡਾਂ ਦੇ ਤੱਕ ਕਰਕੇ ਇਹਦੇ ਨਾਲ ਸੀਮਤ ਨਹੀਂ ਹੋਣਾ ਇਹ ਸਾਡੇ ਲੀਡਰ ਕੋਲ ਵਿਜਨ ਹੈਗੀ ਆ ਇਹ ਭਗਵਾਨ ਮਾਨੜ ਕੇਜਰੀਵਾਲ ਨਾਲ ਬਹਿ ਜਣ ਇਹਨਾਂ ਨੂੰ ਸਮਝਾਤਾ ਜਾਏਗਾ ਇਹ ਵੀ ਇਹ ਵੀ ਇਹ ਵੀ ਲੈ ਕੇ ਆਏ ਸੀ ਮੌਨਟੇਕ ਸਾਹਿਬ ਮੌਨਟੇਕ ਆਲੂ ਵਾਲਿਆਂ ਨੂੰ ਸਿਆਣਾ ਬੰਦਾ ਸਮ ਪਟ్రో ਤਾਂ ਨੂੰ ਲੈ ਕੇ ਆਏ ਸੀ ਜੇ ਕੋਈ ਚੰਗਾ ਬੰਦਾ ਹੋਵੇ ਉਹਦੀ ਗੱਲ ਮੰਨਣੀ ਵੀ ਚਾਹੀਦੀ ਉਹਦੀ ਮੰਨੀ ਦੇਣਾ ਨੇ ਉਰੋਂ ਤੋਂ ਪਹਿਲੇ ਬੜਾ ਨੇ ਵੀ ਸਰਦਾਰ ਸੁਧਾਰਾ ਸਿੰਘ ਜੌਲ ਦੀਆਂ ਦੋ ਕਮੇਟੀਆਂ ਬਣਾਈਆਂ ਸੀ ਉਹਦੀ ਕੋਈ ਗੱਲ ਨਹੀਂ ਮੰਨੀ ਇਹਨਾਂ ਨੇ ਜੇ ਉਹਨਾਂ ਦੀਆਂ ਗੱਲਾਂ ਗੱਲਾਂ ਮੰਨੀਆਂ ਹੁੰਦੀਆਂ ਤੇ ਪੰਜਾਬ ਦਾ ਇਹ ਹਾਲ ਨਹੀਂ ਹੋਣਾ ਸੀ ਸਰ ਗੱਲ ਸਿਰਫ ਇੱਥੇ ਨਹੀਂ ਮੁੱਕਦੀ ਜੀ ਵਾਈਡ ਅਪ ਕਰ ਲਿਓ ਸਰ ਭਾਵੇਂ ਕਰਿਆ ਜੀ ਨਮਾਮੇ ਗੰਗਾ ਨਮਾਮੇ ਗੰਗਾ ਪ੍ਰੋਜੈਕਟ ਸੁਣਿਆ ਹੋਣਾ ਤੁਸੀਂ ਸਰ ਗੰਗਾ ਦੇ ਵਾਸਤੇ ਉਹਦੀ ਸਫਾਈ ਵਾਸਤੇ ਉਹਦੇ ਵਾਸਤੇ ਸਾਡਾ ਦੀ ਰੋਕਤਾਮ ਲਈ 42000 ਕਰੋੜ ਰੁਪਇਆ ਸਰ 42000 ਕਰੋੜ ਰੁਪਇਆ ਕੋਸੀ ਵਾਸਤੇ ਸਰ 11500 ਕਰੋੜ ਰੁਪਇਆ ਮਖਾਣਾ ਬੋਟਲੀ 450 ਕਰੋੜ ਰੁਪਏ ਸਰ ਪੰਜਾਬ ਦੇ ਵਾਸਤੇ ਉੱਥੇ ਔਰਤਾਂ ਦੇ ਖਾਤੇ ਵਿੱਚ 7500 ਕਰੋੜ ਪਾਤਾ ਦੁੱਬੀਆਂ ਤਾਂ ਇੱਥੇ ਸੀ ਇੱਥੇ ਬੰਬ ਗਰੇ ਸੀ ਇੱਥੇ ਉਹਨਾਂ ਦੇ ਪਰਿਵਾਰ ਡੁੱਬੇ ਹੋਏ ਸੀ ਮੈਂ ਜਾ ਕੇ ਆਇਆ ਸਰ ਪਿੰਡਾਂ ਦੇ ਵਿੱਚ ਕੁਲਦੀਪ ਢਾੜੀਵਾਲ ਦੇ ਨਾਲ ਜਾ ਕੇ ਆਇਆ ਮਥੋਬਾ ਪਿੰਡ ਦੇ ਵਿੱਚ ਦਾਦੀ ਪੋਤੇ ਲੈ ਕੇ ਬੈਠੀ ਹੋਈ ਸੀ ਘਰ ਦੀਆਂ ਕੰਧਾਂ ਵੀ ਗਿਰ ਗਈਆਂ ਛਤ ਨਟਕ ਰਹੀ ਐ ਤੰਬੂ 'ਚ ਬੈਠੇ ਹੋਏ ਆ ਪੋਤਿਆਂ ਨੂੰ ਫੜ ਕੇ ਅੱਖਾਂ ਦੇ ਲੋਕਾਂ ਦੇ ਆंसू ਉਦੋਂ ਲక్ష్ਮੀਕਾਂਤਾ ਚਾਵਲਾ ਜੀ ਵੀ ਪਹੁੰਚ ਗਏ ਸੀ ਉੱਥੇ ਸਰ ਮੈਂ ਕਿਹੜੇ ਕਿਹੜੇ ਪਿੰਡ ਦੀ ਗੱਲ ਕਰਾਂ ਲੋਕਾਂ ਦੇ આંਸੂਆਂ ਦਾ ਹੜ ਆਇਆ ਹੋਇਆ ਇਹ ਖੜ ਹੋ ਰਿਹਾ ਹੋਇਆ ਸਰ ਇੱਥੇ ਜਿਹੜੇ ਕੇਂਦਰ ਦੇ ਜਿੰਨੇ ਛੋਟੇ ਮੋਟੇ ਮੰਤਰੀ ਆ ਜੀ ਮਿਨਿਸਟਰ ਆਫ ਸਟੇਟ ਮਿੰਟਰੋ ਫਲਾਨਾ ਤੁਰੇ ਫਿਰਦੇ ਆ ਡੀਸੀਆਂ ਨੂੰ ਕੰਮ ਨਹੀਂ ਕਰਨ ਦਿੰਦੇ ਜੀ 24 24 ਕੀ ਕਰਦੇ ਆ ਕਿ ਜੀ ਸਵਾਏ ਭਗਵੰਤ ਮਾਨ ਨੂੰ ਬੁਰਾ ਭਲਾ ਕਹਿਣ ਦੇ ਜੀ ਹੁਣ ਕਹਿੰਦੇ ਸਿੱਧੇ ਪਾ ਦਾਂਗੇ ਖਾਤੇ ਤੇ ਅੱਜ ਤੱਕ ਹੋਇਆ ਕਦੇ ਵੇਅਰ ਇਜ਼ ਦਾ ਫੈਡਰਲਿਜ਼ਮ ਸਰ ਥਿਸ ਇਜ਼ ਦਾ ਇਸ਼ੂ ਇਹ ਹੋਣਾ ਚਾਹੀਦਾ ਇੱਕੇ ਦੀ ਲੋੜ ਐ ਇਸ ਵੇਲੇ ਕਿੱਥੇ ਮਾਨ ਸਾਹਿਬ ਦੇ ਨਾਲ ਖੜਨਦੇ ਲੋੜਾਂ ਇਹਨਾਂ ਦੀ ਸੱਜੀ ਬਾਹ ਬਣਨ ਦੀ ਲੋੜ ਹੈ ਸਰ ਕੰਨ ਫਿਤਕਰੇ ਦੀ ਆ ਦੁੱਖ ਬਿਤਕਰੇ ਦੀ ਆ ਕਾਣੀ ਵੰਡਦੀ ਆ ਜਿਨ੍ਹਾਂ ਨੇ ਖੂਨ ਬਗਾਇਆ ਆਜ਼ਾਦੀ ਵਾਸਤੇ ਸਰ ਇਹਨਾਂ ਦੇ ਜਦੋਂ ਪੀਐਲ 84 ਦੀ ਗੱਲ ਕਰਦਾ ਜੀ ਮੈਂ ਇੱਕ ਇੱਕ ਗੱਲ ਕਰਦੀ ਆ ਜਦੋਂ ਕਰ ਲੋ ਕਰ ਜਦੋਂ ਜਦੋਂ ਮੈਂ ਛੋਟਾ ਬੱਚਾ ਸੀ ਸ਼ਾਇਦ ਇਹਨਾਂ ਤੇ ਇਹਨਾਂ ਨੂੰ ਵੀ ਸਮਝ ਹੋਏਗੀ ਚਾਰਟ ਦੇ ਵਿੱਚ ਉਹਨਾਂ ਨੇ ਜਦੋਂ ਸਾਡੀ ਪਹਿਰ ਦੀ ਲੜਾਈ ਹੋਈ ਆ ਅਮਰੀਕਾ ਨੇ ਸਾਨੂੰ ਕਣਕ ਦੇਣੀ ਬੰਦ ਕਰਤੀ ਇਸ ਰਾਇ ਕਹਿੰਦੀ ਜਾਓ ਠੂਠਾ ਲੈ ਕੇ ਮੰਗ ਕੇ ਆਓ ਸਾਰੀ ਦੁਨੀਆ ਚ ਘੁੰਮ ਕੇ ਆਇਆ ਜਦੋਂ 에ਰਪੋਰਟ ਤੇ ਆਇਆ ਉਹਨੇ ਪ੍ਰੈਸ ਕਾਨਫਰੈਂਸ ਕੀਤੀ ਉਹ ਰੋਣ ਲੱਗ ਗਿਆ ਧਾਰਾ ਮਾਰ ਕੇ ਕਹਿੰਦਾ ਰੱਬ ਸਾਨੂੰ ਇਹ ਦਿਨ ਨਾ ਦਿਖਾਵੇ ਕਿ ਮੈਂ ਜਾਮਾ ਤੇ ਖਾਲੀ ਹੱਥ ਵਾਪਸ ਆਵਾਂ ਸਾਡੇ ਲੋਕਾਂ ਦੀ ਅਕਾਲ ਪੈ ਗਿਆ ਸੀ ਬੰਗਾਲ ਦੇ ਵਿੱਚ ਬੰਦੇ ਮਰ ਰਹੇ ਸੀ ਠੀਕ ਹੈ ਜੀ ਪੰਜਾਬ ਦੇ ਲੋਕਾਂ ਨੇ ਦੋ ਟਾਈਮ ਖਾਣਾ ਖਾਦਾ ਇੱਕ ਟਾਈਮ ਦਾ ਖਾਣਾ ਖਾਚ ਉਹਨਾਂ ਨੂੰ ਪੂਰਨੋ ਬਚਾ ਕੇ ਭੇਜਿਆ ਸੀ ਇਹ ਉਹ ਪੰਜਾਬ ਹੈ ਜੀ ਜਿਹਨੂੰ ਅੱਜ ਲੋੜ ਪਈ ਆ ਸਰ ਜਿਹੜੇ ਮਤੇ ਮਰੇ ਜਿਹੜੇ ਸਾਡੇ ਵੱਧੀ ਧਰਦੇ ਨੇਤਾ ਨੇ ਕਿਹਾ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਇਸ ਗੱਲ ਦਾ ਹੋਇਆ ਕਿ ਤੁਸੀਂ ਚੜ ਦੀ ਕਲਾ ਮਿਸ਼ਨ ਲਈ ranglada.punjab.com.gov.in ਤੇ ਪੈਸੇ ਨਾ ਦਿਓ ਸਰ ਮੈਂ ਉਸੇ ਦਿਨ ਮੈਂ ਅਗਲੇ ਦਿਨ ਮੈਂ ਸਾਡੀ ਆਈ ਸਰਦਨ ਦੀ ਕਾਨਫਰੰਸ 'ਚ ਇਹ ਅਵਸਰ ਗਿਆ 올 ਇੰਡੀਆ ਆਫ ਸੈਮੋਲੋਜੀਕਲ ਸੁਸਾਇਟੀ ਪੰਜਾਬ ਸਾਰੇ ਦੇਸ਼ ਦੇ ਆਈ ਸਰਦਨ ਹੋਏ ਸੀਗਾ ਮੈਂ ਉਹਨਾਂ ਨਾਲ ਥੋੜੀ ਜਿਹੀ ਗੱਲ ਕੀਤੀ ਉਹਨਾਂ ਨੇ 10 ਲੱਖ ਰੁਪਏ ਮੌਕੇ ਤੇ ਦੇ ਦਿੱਤਾ ਜੀ ranglada.punjab ਮਿਸ਼ਨ ਵਾਸਤੇ ਅੱਜ ਦੁਨੀਆ ਦੇ ਸਾਰੇ 3 ਕਰੋੜ ਦੇ ਭਗਵਾਨ ਤੁਸੀ ਸਰ ਸਾਰੀਆਂ ਹੀ ਗੱਲਾਂ ਚੰਗੀਆਂ ਕਰਦੇ ਹੋ ਬਹੁਤ ਵਧੀਆ ਕਰਦੇ ਹੋ ਪਰ ਆਪਣੇ ਕੋਲ ਸਮਾਂ ਲਿਮਟਡ ਹੈ ਪਰ ਬਸ ਮੈਂ ਕਨਕਲੂਡ ਕਰ ਰਿਹਾ ਨਹੀਂ ਮੈਨੂੰ ਪਤਾ ਵੀ ਜੇ ਤੁਹਾਨੂੰ ਛੱਡ ਦਿਆਂ ਤ ਤੁਸੀਂ ਸ਼ਾਮ ਤੱਕ ਬੋਲ ਸਕਦੇ ਹੋ ਨਹੀਂ ਸਰ ਮੈਂ ਬੋਲਦਾ ਨਹੀਂ ਸਰ ਕਿ ਤੁਹਾਡੇ ਲੰਬਾ ਨਹੀਂ ਬੋਲਦਾ ਸਰ ਆਪਣੇ ਦੂਜੇ ਸਾਥੀ ਰਹਿ ਜਾਣੇ ਆ ਜੀ ਪਲੀਜ਼ ਸਰ ਮੈਂ ਕਾਈਂਡ ਅਪ ਕਰ ਲਉ ਹੁਣ ਬਸ ਮੈਂ ਤਾਂ ਇਹ ਕਹਿਣਾ ਜੀ ਮੈਂ ਇਹ ਕਹਿਣਾ ਜੀ ਵੀ ਇਸ ਵੇਲੇ ਜਿਵੇਂ ਅਸੀਂ ਇਹ ਪ੍ਰਸ਼ਨ ਤੋਂ ਦੂਰ ਵੇਲੇ ਪ੍ਰਧਾਨ ਮੰਤਰੀ ਜੀ ਨਾਲ ਖੜੇ ਸੀ ਇਸ ਵੇਲੇ ਅਸੀਂ ਬਿਨਾਂ ਕਿਸੇ ਕਿੰਤੂ ਪ੍ਰੰਤੋ ਦੇ ਆਪਸ ਰਾਂ ਨਾਲ ਬਾਤ ਚ ਦੇਖ ਲਾਂਗੇ ਅਸੀਂ ਆਪਸ ਵਿੱਚ ਬਾਤ ਚ ਹੋ ਐਸ ਵੇਲੇ ਸਾਨੂੰ ਕੇਂਦਰ ਸਰਕਾਰ ਨੂੰ ਕਹਿਣ ਦੀ ਲੋੜ ਆ ਸਾਡਾ ਹੱਕ ਇੱਥੇ ਇੱਥੇ ਰੰਗ ਥੈਂਕ ਯੂ ਤਾਂ ਕਹਿਣ ਦੀ ਲੋੜ ਆ ਇਕੱਠੇ ਹੋ ਕੇ ਇੱਕ ਆਵਾਜ਼ ਜਾਏਗੀ ਥੋੜਾ ਹੋਏਗਾ ਸਾਡੀਆਂ ਚਿੱਟੀਆਂ ਜਾਨ ਕੇ ਦੇਣੇ ਪਣਗੇ